ਥੇ।
ਜੈ ਕਬੀਰ, ਧੰਨ ਕਬੀਰ। ਮੇਰੇ ਬਹੁਤ ਸਤਿਕਾਰਯੋਗ ਸਾਥੀਓ, ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਪ੍ਰਕਾਸ਼ ਉਤਸਵ ਜਿਹੜਾ ਬਹੁਤ ਹੀ ਚਾਵਾਂ ਦੇ ਨਾਲ, ਬਹੁਤ ਹੀ ਚਾਵਾਂ ਤੇ ਸੱਧਰਾਂ ਦੇ ਨਾਲ ਮਨਾਇਆ ਜਾ ਰਿਹਾ ਹੈ। ਗਿਆਰਾਂ ਤਰੀਕ ਨੂੰ ਧੰਨ ਧੰਨ ਸਤਿਗੁਰੂ ਕਬੀਰ ਦਾ ਮਹਾਰਾਜ ਦਾ ਪ੍ਰਕਾਸ਼ ਉਤਸਵ ਸੀ ਕੱਲ੍ਹ, ਔਰ ਬੜੀ ਖੁਸ਼ੀ ਦੀ ਗੱਲ ਸੀ ਕਿ ਪੰਜਾਬ ਪੱਧਰੀ ਪ੍ਰੋਗਰਾਮ ਜਿਹੜਾ ਵਾ ਉਹ ਜਲੰਧਰ ਦੇ ਵਿੱਚ ਜਿਹੜਾ ਸਤਿਗੁਰੂ ਕਬੀਰ ਮਹਾਰਾਜ ਦਾ ਮੁੱਖ ਮੰਦਰ ਜਿਹੜਾ ਭਾਰਗਵ ਨਗਰ ਵਿੱਚ ਬਣਿਆ, ਉਹਦੇ ਵਿੱਚ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਕੇਜਰੀਵਾਲ ਸਾਹਿਬ, ਇਹਨਾਂ ਨੇ ਉੱਥੇ ਆਉਣਾ ਸੀ। ਲੇਕਿਨ ਬੜੇ ਦੁੱਖ ਨਾਲ ਕਿਹਾ ਜਾ ਰਿਹਾ, ਕਹਿਣਾ ਪੈ ਰਿਹਾ ਕਿ ਇਹ ਦੋਨੋਂ ਜਲੰਧਰ ਤੇ ਆਏ, ਪਰ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਮੰਦਰ ਵਿੱਚ ਜਿੱਥੇ ਕਿ ਇਹ ਫੰਕਸ਼ਨ ਆਯੋਜਿਤ ਕੀਤਾ ਜਾ ਰਿਹਾ ਸੀ, ਉਸ ਜਗ੍ਹਾ 'ਤੇ ਨਹੀਂ ਆਏ। ਹਾਲੇ ਕਿ ਉਹ ਜਗ੍ਹਾ ਜਿਹੜੀ ਹੈ, ਉਹ ਮੰਦਰ ਜਿੱਥੇ ਸਾਡੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਪੰਜਾਬ ਪੱਧਰੀ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਸੀ, ਉਹ ਸਿਰਫ ਜਿੱਥੇ ਇਹ ਆਏ ਬਲਟਨ ਪਾਰਕ 'ਚ, ਉੱਥੋਂ ਸਿਰਫ ਚਾਰ ਤਿੰਨ ਜਾਂ ਚਾਰ ਕਿਲੋਮੀਟਰ ਜਾਂ ਚਾਰ ਜਾਂ ਪੰਜ ਕਿਲੋਮੀਟਰ ਦੇ ਦੂਰੀ 'ਤੇ ਸੀ। ਔਰ ਘੱਟੋ ਘੱਟ ਢਾਈ ਤਿੰਨ ਘੰਟੇ ਜਲੰਧਰ ਵਿੱਚ ਠਹਿਰੇ ਰਹੇ, ਪਰ ਇਹ ਇਹਨਾਂ ਨੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਮੰਦਰ ਵਿੱਚ ਆਉਣ ਦੀ ਖੇਚਲ ਨਹੀਂ ਕੀਤੀ, ਆਏ ਨਹੀਂ ਉਹ। ਇਹਦੇ ਨਾਲੋਂ ਹੋਰ ਵੀ ਦੁੱਖ ਦੀ ਗੱਲ ਵੱਡੀ ਇਹ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਮਹਿੰਦਰ ਭਗਤ ਜੀ ਜਿਹੜੇ ਨੇ, ਉਹ ਇਹਨਾਂ ਦੀ ਸਰਕਾਰ ਦੇ ਵਿੱਚ, ਮੌਜੂਦਾ ਸਰਕਾਰ ਆਪ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ, ਔਰ ਉਹਨਾਂ ਦਾ ਉਹੀ ਹਲਕਾ ਪੈਂਦਾ ਜਿਨ੍ਹਾਂ ਵਿੱਚ ਇਹਨਾਂ ਨੇ ਆਉਣਾ ਸੀ, ਪ੍ਰੋਗਰਾਮ ਜਿਹੜਾ ਕੀਤਾ ਗਿਆ ਸੀ।
ਇਸ ਲਈ ਬਹੁਤ ਦੁੱਖ ਲੱਗਾ ਕਿ ਪੰਜਾਬ ਦੇ ਸੀਐਮ ਸਾਹਿਬ ਔਰ ਮੌਜੂਦਾ ਸਰਕਾਰ ਦੇ ਜਿਹੜੇ ਕਨਵੀਨਰ ਹੈ, ਉਹ ਇਸੇ ਜਗ੍ਹਾ ਤੇ ਹੋਣ ਤੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਮੁੱਖ ਮੰਦਰ, ਜਿੱਥੇ ਉਹਨਾਂ ਨੇ ਕਿਹਾ ਸੀ ਅਸੀਂ ਆਵਾਂਗੇ, ਉੱਥੇ ਨਹੀਂ ਆਏ। ਇੱਥੋਂ ਪਤਾ ਲੱਗ ਰਿਹਾ ਕਿ ਆਪ ਸਰਕਾਰ ਜਿਹੜੀ ਹੈ, ਇਹ ਸਿਰਫ ਵੋਟਾਂ ਤੱਕ ਭਗਤ ਬਰਾਦਰੀ ਨੂੰ ਨਾਲ ਰੱਖ ਰਹੀ ਸੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਹੈ, ਜਿੱਥੇ ਮਹਿੰਦਰ ਭਗਤ ਜੀ ਜਿਹੜੇ ਹੁਣ ਕੈਬਨਿਟ ਮਿਨਿਸਟਰ ਬਣਾਏ ਹੈ, ਉਸੇ ਹੀ ਜਗ੍ਹਾ ਤੋਂ ਬਹੁਤ ਵੱਡੀ ਲੀਡ ਨਾਲ ਇਸ ਭਗਤ ਬਰਾਦਰੀ, ਭਗਤ ਮੇਘ ਬਰਾਦਰੀ ਦੀ ਵੋਟਾਂ ਨਾਲ ਬਹੁਤ ਵੱਡੀ ਲੀਡ ਤੋਂ ਜਿੱਤੇ ਸੀਗੇ। ਲੋਕਾਂ ਨੇ ਬੜੀਆਂ ਆਸ਼ਾ ਦੇ ਨਾਲ, ਬੜੀ ਆਸ਼ਾ ਸੀ ਉਹਨਾਂ ਲੋਕਾਂ ਨੂੰ ਤੇ ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਤੇ ਸਰਕਾਰ ਨੇ ਉਹਨਾਂ ਨੂੰ ਮੰਤਰੀ ਵੀ ਬਣਾਇਆ। ਪਰ ਇੱਥੇ ਬੜੀ ਦੁੱਖ ਦੀ ਗੱਲ ਹੈ ਕਿ ਭਗਤਾਂ, ਮਤਲਬ ਸਤ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਅਨੁਆਈ ਜਿਹੜੇ ਉਹਨਾਂ ਦੇ ਇੱਥੇ ਵੱਡੀ ਤਾਦਾਦ ਵਿੱਚ ਬੈਠੇ ਆ, ਉੱਥੇ ਨਾ ਆਉਣਾ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ। ਮੈਂ ਇਹਦੀ ਬਹੁਤ ਤਗੜੇ ਨਾਲ ਨਿੰਦਾ ਕਰਦਾ ਔਰ ਕੁਛ ਕਹਿਣ ਨੂੰ ਕੁਝ ਕੁਝ ਲਫ਼ਜ਼ ਨਹੀਂ ਹੈ ਕਿ ਪੂਰੀ ਸਮਾਜ ਦੇ ਵਿੱਚ ਸਾਡੇ ਵਿੱਚ ਬੜਾ ਰੋਸ਼ ਹੈ ਇਸ ਗੱਲ ਦਾ ਕਿ ਉਹਨਾਂ ਨੂੰ ਇੱਥੇ ਆਉਣਾ ਜ਼ਰੂਰੀ ਸੀਗਾ, ਲੇਕਿਨ ਨਹੀਂ ਆ ਪਾਏ। ਉਹਨਾਂ ਨੇ ਇੱਕ ਭਗਤ ਬਰਾਦਰੀ ਨਾਲ ਬਹੁਤ ਵੱਡਾ ਮਜ਼ਾਕ ਕੀਤਾ। ਜੈ ਕਬੀਰ, ਧੰਨ ਕਬੀਰ। ਜ਼ਿਆਦਾ ਗੱਲਾਂ ਕਰਨ ਨੂੰ ਮਨ ਨਹੀਂ ਹੈ, ਪਰ ਧੰਨਵਾਦੀ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਨ੍ਹਾਂ ਨੇ ਆਏ ਔਰ ਸਾਡੇ ਮੰਦਰ ਨੂੰ ਅੱਠ ਪੱਚੀ ਲੱਖ ਰੁਪਏ ਦੀ ਗ੍ਰਾਂਟ ਜਿਹੜੇ ਅਨਾਉਂਸ ਕਰਕੇ ਗਏ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਕਬੀਰ, ਧੰਨ ਕਬੀਰ।